ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? ਤੇ ਸਵਾਗਤ ਹੈ ਤੁਹਾਡਾ ਖਾਲਸਾ ਕਲੋਥ ਹਾਊਸ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ। ਇਹ ਵੇਖੋ, ਜੈਪੁਰੀ ਸੂਟ ਹੈ, ਨਾਲ ਇਹਦੇ ਪਿਓਰ ਦਾ ਦੁਪੱਟਾ ਹੈ। ਇਹ ਤੁਹਾਨੂੰ 600 ਰੁਪਏ 'ਚ ਪਵੇਗਾ। ਐਂਡ ਪਰਚੀ ਦੇਖੋ ਸਾਡੀ 780 ਦੀ ਲੱਗੀ ਹੋਈ ਹੈ ਤੇ ਬਾਜ਼ਾਰ 'ਚ ਤੁਹਾਨੂੰ ਇਹ 900-900 ਦੇ ਮਿਲਣਗੇ। ਤੁਹਾਨੂੰ ਸਿਰਫ ਖਾਲਸਾ ਕਲੋਥ ਹਾਊਸ ਤੇ ਇੰਨਾ ਸਸਤਾ ਕੱਪੜਾ ਮਿਲੂਗਾ। ਇੱਧਰ ਦੇਖੋ, ਨਾਲ ਇਹਦੇ ਦੁਪੱਟਾ ਐਂਡ ਆਹ ਗ੍ਰੀਨ ਕਲਰ, ਜੋ ਕਿ ਬਹੁਤ ਹੀ ਜ਼ਿਆਦਾ ਪਿਆਰਾ ਹੈ, ਡਾਰਕ ਗ੍ਰੀਨ ਐਂਡ ਪਿਓਰ ਦਾ ਦੁਪੱਟਾ ਹੈ, ਨਾਲ ਪ੍ਰਿੰਟਡ ਦੁਪੱਟੇ 'ਚ। ਇਹ ਵੇਖੋ ਕਿੰਨਾ ਸੋਹਣਾ ਬਲੂ ਸੂਟ ਐਂਡ ਇਹ ਵੀ ਤੁਹਾਨੂੰ ਸੇਮ ਪ੍ਰਾਈਸ 600 ਦਾ ਮਿਲੂਗਾ। ਇਹ ਰੈੱਡ ਕਲਰ ਬਹੁਤ ਹੀ ਜ਼ਿਆਦਾ ਸੋਹਣਾ। ਜੇ ਤੁਸੀਂ ਕੋਈ ਵੀ ਸੂਟ ਜਾਂ ਫਿਰ ਇਹਦਾ ਕੱਪੜਾ ਕੁੱਪੜਾ ਵੈਸੇ ਤਾਂ ਦੱਸ ਦਿੱਤਾ, ਐਂਡ ਜੇ ਆਰਡਰ ਕਰਨਾ ਹੋਵੇ ਤਾਂ ਤੁਸੀਂ ਫੋਨ ਕਰਕੇ ਕਰ ਸਕਦੇ ਹੋ। ਨੰਬਰ ਲਿਖ ਲਓ, 8437575471। ਇਹਦੇ ਤੋਂ ਤੁਸੀਂ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ। ਇਹ ਵੇਖੋ, ਇਹ ਵਾਲਾ ਵੀ ਤੁਹਾਨੂੰ 600 ਦਾ ਮਿਲੂਗਾ ਸੂਟ ਵੀ। ਇਹ ਨਾਲ ਚੁੰਨੀ। ਖਾਲਸਾ ਕਲੋਥ ਹਾਊਸ ਤੇ ਸੇਲ ਲੱਗ ਚੁੱਕੀ ਹੈ, ਰੱਖੜੀ ਦੀ ਸੇਲ। ਲੁੱਟ ਲਓ ਜਿੰਨੇ ਮਰਜ਼ੀ ਸੂਟ। ਆਹ ਵੇਖੋ, ਦੁਪੱਟਾ ਪੂਰਾ ਖੁੱਲ੍ਹਾ ਡੁੱਲ੍ਹਾ। ਆਹ ਇੱਕ ਔਰੇਂਜ ਕਲਰ ਐਂਡ ਆਹ ਵੇਖੋ ਕਢਾਈ ਵਾਲੇ। ਇਹ ਪਿੱਛੇ ਸਲਵਾਰ, ਇਹ ਵਾਲਾ ਦੁਪੱਟਾ। ਖੁੱਲ੍ਹਾ ਡੁੱਲ੍ਹਾ ਦੁਪੱਟਾ ਐਂਡ ਇਹਦੇ ਨਾਲ ਹੀ ਮੈਚਿੰਗ ਦੀ ਸਲਵਾਰ ਨਾਲ ਵੇਖ ਸਕਦੇ ਹੋ। ਇਹ ਵੀ ਤੁਹਾਨੂੰ 600 ਰੁਪਏ ਦਾ ਮਿਲਣਾ ਵਾ। ਜਿੱਥੇ ਮਰਜ਼ੀ ਟਰਾਈ ਕਰ ਲਓ, ਇੰਨਾ ਸਸਤਾ ਕੱਪੜਾ ਨਹੀਂ ਮਿਲਣਾ। ਆਹ ਕਮੀਜ਼ ਐਂਡ ਆਹ ਪਿੱਛੇ ਸਲਵਾਰ। ਆਹ ਆ ਗਿਆ ਬਲੂ, ਆਹ ਘੇਰੇ ਦਾ ਵਰਕ ਦੇਖ ਸਕਦੇ ਹੋ। ਇਹ ਨਾਲ ਦੁਪੱਟਾ ਤੇ ਇਹਦਾ ਸਟੱਫ ਹੈ ਕਾਟਨ ਦਾ ਸੂਟ ਹੈ ਤੇ ਕਾਟਨ ਦਾ ਹੀ ਦੁਪੱਟਾ ਹੈ, ਸਲਵਾਰ ਵੀ ਕਾਟਨ ਦੀ। ਇਹ ਤੁਹਾਨੂੰ ਪਵੇਗਾ 500 ਦਾ।
ਇੱਧਰ ਵੇਖੋ, ਇਹਦੇ ਕਢਾਈ ਹੋਈ ਸੂਟ ਦੇ ਫਰੰਟ ਸਾਈਡ ਤੇ ਵੇਖ ਸਕਦੇ। ਇਹ ਨਾਲ ਸਲਵਾਰ ਪਲੇਨ ਐਂਡ ਆਹ ਨਾਲ ਦੁਪੱਟਾ ਜੋ ਕਿ ਖੁੱਲਾ ਡੁੱਲਾ ਹੈ। ਆਹ ਵੇਖੋ। ਯੈਲੋ ਕਲਰ ਜੋ ਕਿ ਬਹੁਤ ਜ਼ਿਆਦਾ ਪਿਆਰਾ ਹੈ, ਲੈਮਨ ਕਲਰ। ਇਹ ਵੇਖੋ, ਇਹ ਨਾਲ ਦੁਪੱਟਾ, ਇਹ ਸਲਵਾਰ। ਇਹ ਦੋ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਬੁਟੀਕ ਪੀਸ ਵੇਖੋ। ਇੱਧਰ ਵੇਖੋ, ਵਿਦਆਊਟ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣੇ ਬੁਟੀਕ ਪੀਸ। ਐਂਡ ਇਹ ਵੇਖੋ, ਇਹ ਸਾਰਾ ਕੱਢਿਆ ਹੋਇਆ।